Punjab ਦੇ ਕੈਬਨਿਟ ਮੰਤਰੀ ਮੈਡਮ Baljit Kaur Bathinda ਦੇ ਖੇਲ ਸਟੇਡੀਅਮ 'ਚ ਲੋਹੜੀ ਧੀਆਂ ਦਾ ਪ੍ਰੋਗਰਾਮ 'ਚ ਪਹੁੰਚੇ ਆ, ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਆ। ਮੈਮ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਮੈਮ, ਬਠਿੰਡਾ ਦੇ ਖੇਲ ਸਟੇਡੀਅਮ 'ਚ ਪਹੁੰਚੇ ਹੋ,
Punjab 'ਚ ਗੈਂਗਸਟਰਵਾਦ ਨੂੰ ਨੱਥ ਪਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਚਨਬੱਧ ਹਨ, ਜਿਨ੍ਹਾਂ ਦੀ ਅਗਵਾਈ 'ਚ ਐਂਟੀ ਗੈਂਗਸਟਰ ਟਾਸਕ ਫੋਰਸ ਨੇ ਸੂਬੇ 'ਚ ਸਖਤੀ ਦਿਖਾਈ ਤੇ ਇੱਕ ਸਾਲ 'ਚ ਪੰਜ ਸੌ ਉਨਾਹਠ ਗੈਂਗਸਟਰਾਂ ਨੂੰ ਗ੍ਰਿਫਤਾਰ ਕੀਤਾ। ਪੁਲਿਸ ਨੇ ਇਸ ਦੌਰਾਨ ਚਾਰ ਸੌ ਬਿਆਸੀ ਹਥਿਆਰ ਵੀ ਬਰਾਮਦ ਕੀਤੇ ਹਨ।
ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਅੱਜ ਸਵੇਰੇ ਤੇ ਕਾਫੀ ਦਿਨਾਂ ਤੋਂ ਇੱਕ ਵਿਅਕਤੀ ਨੂੰ ਟਰੈਕ ਕਰ ਰਹੀ ਸੀਗੀ ਸਾਡੀ ਟੀਮਾਂ, ਤੇ ਏਸੀਪੀ ਇਨਵੈਸਟੀਗੇਸ਼ਨ ਦੀ ਸੁਪਰਵਿਜ਼ਨ 'ਚ ਇੱਕ ਰਾਜੇਸ਼ਵਰ ਨਾਂ ਦਾ ਵਿਅਕਤੀ ਜਿਹੜਾ ਹੈ, ਇਹਦੇ ਨਾਲ ਸ਼ੂਟ ਆਊਟ ਹੋਇਆ ਹੈ। ਅ, ਗੋਲੀ ਲੱਗੀ ਹੈ ਇਹਨੂੰ। ਫਿਲਹਾਲ ਤਾਂ ਐਂਬੂਲੈਂਸ ਰਾਹੀਂ ਹਸਪੀਟਲ ਪਹੁੰਚਾ ਰਹੇ ਹਾਂ।
ਏਜੀਟੀਐਫ ਵੱਲੋਂ ਅੱਤਵਾਦੀਆਂ ਦੇ ਬਾਰਾਂ ਮੋਡਿਊਲ ਵੀ ਫੜੇ ਗਏ ਹਨ, ਜਿਨ੍ਹਾਂ ਦੇ ਵਿੱਚ ਛਿਆਹਠ ਮੁਲਜ਼ਮ ਗ੍ਰਿਫਤਾਰ ਕੀਤੇ ਹਨ, ਜਿਨ੍ਹਾਂ ਦੇ ਕੋਲੋਂ ਹਥਿਆਰ ਅਤੇ ਆਰਡੀਐਕਸ, ਗ੍ਰੇਨੇਡ, ਆਈਈਡੀ ਵੀ ਬਰਾਮਦ ਕੀਤੇ ਗਏ ਹਨ। ਇੰਨਾ ਹੀ ਨਹੀਂ, ਸੋਸ਼ਲ ਮੀਡੀਆ ਤੇ ਕਾਰਵਾਈ ਕਰਦਿਆਂ ਪੁਲਿਸ ਨੇ ਕੁੱਲ ਚਾਰ ਸੌ ਤਰਤਾਲੀ ਸੋਸ਼ਲ ਮੀਡੀਆ ਅਕਾਊਂਟ ਪੇਜ ਬੰਦ ਕਰਵਾਏ।
ਮੈਂ ਇਸ ਧਰਤੀ ਨੂੰ ਫਿਰ ਦੁਬਾਰਾ ਰੰਗਲੀ ਧਰਤੀ ਬਣਾਉਣਾ ਚਾਹੁੰਦਾ। ਅਸੀਂ ਇੱਕ ਵੀ ਗੈਂਗਸਟਰ ਨੂੰ ਬਖਸ਼ਾਂਗੇ ਨਹੀਂ। Punjab ਦੇ ਪੌਣੇ ਤਿੰਨ ਕਰੋੜ ਤੋਂ ਵੱਧ ਲੋਕਾਂ ਦੀ ਸੁਰੱਖਿਆ ਤੇ Punjab ਦੀ ਸ਼ਾਂਤੀ ਤੇ ਭਾਈਚਾਰਾ, ਇਹ ਮੇਰੀ ਜ਼ਿੰਮੇਵਾਰੀ ਹੈ।
ਲੋਹੜੀ ਧੀਆਂ ਦਾ ਪ੍ਰੋਗਰਾਮ ਇੱਥੇ ਮਨਾਇਆ ਗਿਆ, ਕੀ ਕਹਿਣਾ ਚਾਹੋ?
ਬੇਸਿਕਲੀ Punjab ਸਰਕਾਰ ਧੀਆਂ ਦੇ ਵਜੂਦ ਨੂੰ ਪ੍ਰਮੋਟ ਕਰਨ ਲਈ ਔਰ ਧੀਆਂ ਨੂੰ ਅੱਗੇ ਰੋਜ਼ਗਾਰ ਵੱਲ ਪ੍ਰੇਰਿਤ ਕਰਨ ਦੇ ਲਈ ਉਹਨਾਂ ਲਈ ਸਿਹਤ ਜਾਂਚ ਕੈਂਪ ਤੇ ਨਾਲ ਰੋਜ਼ਗਾਰ ਕੈਂਪ ਲੈ ਕੇ ਤੇ ਉਹਨੂੰ ਨਾਲ ਹੀ ਅਸੀਂ ਲੋਹੜੀ ਮਨਾਉਣ ਜਾ ਰਹੇ ਹਾਂ। ਸੋ ਸਾਡਾ ਮਕਸਦ ਇਹੀ ਹੈ ਕਿ ਸਾਡੀਆਂ ਧੀਆਂ Punjab ਦੇ ਵਿੱਚ ਪਹਿਲਾਂ ਤਾਂ ਹੋਣ, ਵੱਧ ਤੋਂ ਵੱਧ ਬੇਟੀਆਂ ਨੂੰ ਅੱਗੇ ਲਿਆਂਦਾ ਜਾਵੇ, ਉਹਨਾਂ ਦੀ ਤੰਦਰੁਸਤੀ ਵੱਲ ਧਿਆਨ ਦਿੱਤਾ ਜਾਵੇ ਤੇ ਉਹਨਾਂ ਨੂੰ ਪੈਰਾਂ ਤੇ ਖੜਾ ਕੀਤਾ ਜਾਵੇ। ਸੋ ਉਹਦੇ ਕਰਕੇ ਵੱਡੀ ਗਿਣਤੀ ਦੇ ਵਿੱਚ ਅੱਜ ਸਾਡੀਆਂ ਬੇਟੀਆਂ ਨੇ ਹਿੱਸਾ ਲਿਆ। ਮੈਂ ਸਾਰਿਆਂ ਨੂੰ ਮੁਬਾਰਕਬਾਦ।
ਮੈਡਮ, ਅੱਜ ਪਲੇਸਮੈਂਟ ਕੈਂਪ ਵੀ ਲਗਾਏ ਗਏ ਆ, ਕੀ ਕਹਿਣਾ ਚਾਹੋ?
ਇਹ ਇੱਕ ਉਪਰਾਲਾ ਹੈ ਜੀ ਕਿ ਸਾਡੀਆਂ ਬੇਟੀਆਂ, ਕਈ ਵਾਰੀ ਸਾਨੂੰ ਲੱਗਦਾ ਕਿ ਜੇ ਸਰਕਾਰੀ ਨੌਕਰੀ ਨਹੀਂ ਤਾਂ ਪਤਾ ਨਹੀਂ ਕੁਝ ਹੋਣਾ ਹੀ ਨਹੀਂ, ਅੱਗੇ ਨਹੀਂ ਵਧ ਸਕਦੇ। ਸੋ ਅਸੀਂ ਵੱਖ-ਵੱਖ ਕੰਪਨੀਆਂ ਨੂੰ ਨਾਲ ਲੈ ਕੇ ਹਰ ਜ਼ਿਲ੍ਹੇ ਦੇ ਵਿੱਚ ਇਹ ਪ੍ਰੋਗਰਾਮ ਕਰ ਰਹੇ ਹਾਂ ਤਾਂ ਕਿ ਸਾਡੀਆਂ ਬੱਚੀਆਂ ਪੜ੍ਹੀਆਂ ਲਿਖੀਆਂ ਜਿਹੜੀਆਂ ਉਹਨਾਂ ਨੂੰ ਰੁਜ਼ਗਾਰ ਵੱਲ ਲੈ ਕੇ ਜਾਈਏ। ਔਰ ਇਮੀਡੀਏਟਲੀ ਦਸ ਬੱਚੀਆਂ ਨੂੰ ਅਸੀਂ ਜਿਹੜੇ ਆਰਡਰਸ ਵੀ ਦਿੱਤੇ ਹੈਗੇ ਔਰ ਲਗਾਤਾਰ ਇਹ ਚੱਲ ਰਿਹਾ, ਦੇਖਦੇ ਹਾਂ ਸ਼ਾਮ ਤੱਕ ਕਿੰਨੀਆਂ ਬੇਟੀਆਂ ਨੂੰ ਰੁਜ਼ਗਾਰ।
ਮੈਡਮ, ਅੱਜ ਸ਼ਗਨ ਸਕੀਮ ਤਹਿਤ ਚੈੱਕ ਵੀ ਵੰਡੇ ਗਏ ਆ ਮਹਿਲਾਵਾਂ ਨੂੰ, ਕੀ ਕਹਿਣਾ ਚਾਹੋ?
ਹਾਂਜੀ, ਐਕਚੁਅਲੀ ਸ਼ਗਨ ਸਕੀਮ ਦੇ ਵਿੱਚ ਵੀ ਬਹੁਤ ਵੱਡਾ ਖਲਾਅ ਆ ਗਿਆ ਸੀ, ਜਦੋਂ ਸਾਡੀਆਂ ਬੇਟੀਆਂ ਨੂੰ ਦੋ ਦੋ ਤਿੰਨ ਤਿੰਨ ਸਾਲ ਇਸ ਸਕੀਮ ਦਾ ਲਾਭ ਨਹੀਂ ਮਿਲਦਾ ਸੀ। ਸੋ ਇਕਵੰਜਾ ਹਜ਼ਾਰ ਪੰਜਾਬ ਸਰਕਾਰ ਦਿੰਦੀ ਹੈ। ਸੋ ਅੱਜ ਅਸੀਂ ਹਰ ਜ਼ਿਲ੍ਹੇ ਵਿੱਚ ਜਾ ਕੇ ਸਮੇਂ ਦੇ ਸਿਰ ਆਪਣੀਆਂ ਜਿਹੜੀਆਂ ਬੱਚੀਆਂ ਨੇ ਅਪਲਾਈ ਕੀਤਾ ਸੀ, ਉਹਨਾਂ ਨੂੰ ਸ਼ਗਨ ਸਕੀਮ ਦੇ ਰਹੇ ਹਾਂ।
ਮੈਡਮ, ਅੱਜ ਬਠਿੰਡਾ 'ਚ ਪਹੁੰਚੇ ਹੋ, ਖਾਸ ਕਰਕੇ ਬਠਿੰਡਾ ਦੇ ਲੋਕਾਂ ਨੂੰ ਲੋਹੜੀ ਧੀਆਂ ਦਾ ਪ੍ਰੋਗਰਾਮ ਕਰਵਾਇਆ ਗਿਆ ਬਠਿੰਡਾ ਪ੍ਰਸ਼ਾਸਨ ਵੱਲੋਂ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਆਪਣੇ ਬਠਿੰਡਾ ਵਾਸੀਆਂ ਨੂੰ ਸਭ ਤੋਂ ਪਹਿਲਾਂ ਤਾਂ ਮੁਬਾਰਕਬਾਦ, ਲੋਹੜੀ ਦੀ ਮੁਬਾਰਕਬਾਦ, ਮਾਘੀ ਦੀ ਮੁਬਾਰਕਬਾਦ ਔਰ ਖਾਸ ਕਰਕੇ ਧੀਆਂ ਵਾਲਿਆਂ ਨੂੰ ਵੀ ਮੁਬਾਰਕਬਾਦ ਦਵਾਂਗੀ ਕਿ ਇਸ ਗੱਲ ਦਾ ਸ਼ੁਕਰ ਅਦਾ ਕਰਨਾ ਚਾਹੀਦਾ ਵੀ ਸਾਡੇ ਘਰ ਵੀ ਇੱਕ ਬੇਟੀ ਹੈ। ਸੋ ਇੱਕ ਸੱਭਿਆ ਸਮਾਜ ਦਾ ਸੁਨੇਹਾ ਅਸੀਂ ਦੇ ਰਹੇ ਹਾਂ ਜੇਕਰ ਬੇਟੀਆਂ ਨੂੰ ਅਸੀਂ ਪਾਲ।
ਮੈਡਮ, ਅੱਜ ਕੱਲ ਲੋਹੜੀ ਧੀਆਂ ਦੀ ਹਰ ਇੱਕ ਅ, ਲੋਕਾਂ ਵੱਲੋਂ ਮਨਾਈ ਜਾ ਰਹੀ ਹੈ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਅਹ ਮੈਨੂੰ ਲੱਗਦਾ ਕਿ ਲੋਕ ਬਹੁਤ ਜ਼ਿਆਦਾ ਜਾਗਰੂਕ ਹੋ ਗਏ ਨੇ ਔਰ ਜੇ ਤੁਸੀਂ ਸਕੂਲਾਂ ਕਾਲਜਾਂ 'ਚ ਵੀ ਜਾਓ ਤਾਂ ਸਾਡੀਆਂ ਬੇਟੀਆਂ ਬਹੁਤ ਅੱਗੇ ਜਾ ਰਹੀਆਂ ਨੇ। ਸੋ ਧੀਆਂ ਦੇ ਪੱਖ ਦੀ ਲੋਕ ਗੱਲ ਕਰ ਰਹੇ ਨੇ। ਸੋ ਪੰਜਾਬ ਇੱਕ ਵਿਕਸਿਤ ਸੂਬੇ ਦੇ ਵਿੱਚ ਅਸੀਂ ਇਹਨੂੰ ਗਿਣ ਸਕਦੇ ਹਾਂ।
ਬਿਲਕੁਲ ਜੀ ਬਿਲਕੁਲ, ਏਸੀ ਪੰਜਾਬ ਦੇ ਕੈਬਨਿਟ ਮੰਤਰੀ ਡਾਕਟਰ Baljit Kaur, ਜਿਨ੍ਹਾਂ ਨੇ ਕਿਹਾ ਕਿ ਲੋਕ ਹੁਣ ਹੋ ਚੁੱਕੇ ਨੇ ਜਾਗਰੂਕ, ਤਾਂ ਹੀ ਲੋਕਾਂ ਵੱਲੋਂ ਜਿਹੜੇ ਲੋਹੜੀ ਧੀਆਂ ਦੇ ਜਿਹੜੇ ਪ੍ਰੋਗਰਾਮ ਕਰਵਾਏ ਜਾ ਰਹੇ ਨੇ ਅਤੇ ਉਹਨਾਂ ਨੇ ਦੇਸ਼ ਵਾਸੀਆਂ ਨੂੰ ਲੋਹੜੀ ਅਤੇ ਮਾਘੀ ਦੀਆਂ ਦਿੱਤੀਆਂ ਮੁਬਾਰਕਾਂ। ਕੈਮਰਾਮੈਨ ਸੋਜਲ ਦੇ ਨਾਲ ਮਨੋਜ ਚਰਖੀਵਾਲ, DainikSavera ਟੀਵੀ, ਬਠਿੰਡਾ।